ਵਾਹ। ਚਲੋ ਜੀ ਅੱਗੇ।
ਤੋਂ ਵਾਹਿਗੁਰੂ ਜੀ, ਗੁਰਜੀਤ ਕੌਰ ਧਰਮਗੜ੍ਹ ਤੋਂ।
ਉੱਚੀ ਬੋਲੋ ਗੁਰਮੁਖੋ, ਆਵਾਜ਼ ਨਹੀਂ ਆ ਰਹੀ ਤੁਹਾਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ
ਜੀ ਬੋਲੋ।
ਹਾਂਜੀ ਵਾਹਿਗੁਰੂ ਜੀ, ਮੈਨੂੰ ਛੇ ਮਹੀਨੇ ਹੋ ਗਏ ਆਪਣੇ ਗਰੁੱਪ ਨਾਲ ਜੁੜੀ ਨੂੰ। ਤਿੰਨ ਮਹੀਨਿਆਂ ਤੋਂ ਜ਼ਿਆਦਾ ਸਿਮਰਨ ਕਰਨ ਲੱਗੀ, ਪਹਿਲਾਂ ਮੈਂ ਘੱਟ ਕਰਦੀ ਸੀ ਵਾਹਿਗੁਰੂ ਜੀ। ਦੋ ਤਿੰਨ ਵਾਰ ਮੈਂ ਸੁੰਨ ਚ ਵੀ ਚਲੀ ਗਈ ਵਾਹਿਗੁਰੂ ਜੀ। ਇੱਦਾਂ ਪਹਿਲਾਂ ਮੇਰਾ ਸਿਰ ਸੁੰਨ ਰਹਿੰਦਾ ਸੀ ਇੱਕ ਹਫ਼ਤਾ ਪਹਿਲਾਂ, ਹੁਣ ਮੇਰਾ ਸਿਰ ਬਹੁਤ ਜ਼ਿਆਦਾ ਠੰਡਾ ਰਹਿੰਦਾ ਹਰ ਟਾਈਮ, ਜਿੱਦਾਂ ਸਿਮਰਨ ਕਰਦੀ ਹਾਂ ਉੱਦਾਂ ਵੀ।
ਠੀਕ ਹੈ, ਹੋਰ?
ਹਾਂਜੀ। ਹੋਰ ਵਾਹਿਗੁਰੂ ਜੀ, ਸ਼ਬਦ ਸੁਣਦੇ ਹੈਗੇ, ਬਹੁਤ ਚੰਗਾ ਲੱਗਦਾ ਸਿਮਰਨ ਕਰਦੇ।
ਚਲੋ ਵਧੀਆ, ਵਧਾਈਆਂ ਦੇ ਪਾਤਰ ਹੋ, ਕਿਰਪਾ ਹੋ ਗਈ ਮਾਲਕ ਦੀ। ਸ਼ਬਦ ਸੁਣਦੇ ਆ, ਸਿਰ ਠੰਡਾ ਹੈ, ਇਹਨੂੰ ਅੰਮ੍ਰਿਤ ਵਰਖਾ ਕਹਿੰਦੇ ਆ।
ਹਾਂਜੀ।
ਆਸਤਾ ਆਸਤਾ ਆ ਕੇ
ਹਾਂਜੀ ਵਾਹਿਗੁਰੂ।
ਜਿਹੜਾ ਰੋਮ ਰੋਮ ਸ਼ਬਦ ਹੈ ਉਹਨੇ ਚੱਲਣੇ ਆ। ਸਿਮਰਨ ਕਿੰਨਾ ਕਰਦੇ ਹੋ ਦਿਨ ਦੇ ਵਿੱਚ?
ਵਾਹਿਗੁਰੂ ਜੀ, ਪਹਿਲਾਂ ਮੈਂ ਘੱਟ ਕਰਦੀ ਸੀ, ਜਿਸ ਦਿਨ ਦਾ ਆਪਾਂ ਦਿੱਤੇ ਨਾ ਤੁਸੀਂ ਸਿਮਰਨ ਸੰਗਤ ਨੂੰ, ਉਸ ਦਿਨ ਦਾ ਮੇਰਾ ਚਾਰ ਸਾਢੇ ਚਾਰ ਘੰਟਿਆਂ ਦਾ ਸਿਮਰਨ ਹੈਗਾ।
ਹਾਂ, ਅਜੇ ਵੀ ਥੋੜਾ ਸਿਮਰਨ, ਅਜੇ ਵੀ ਸਿਮਰਨ ਨੂੰ ਵਧਾਓ। ਆ ਹੁਣ
ਵਾਹਿਗੁਰੂ ਜੀ ਜਿੱਦਾਂ ਬੈਠ ਹਾਂਜੀ।
ਸੰਗਤ ਨੂੰ ਸਾਰੀ ਨੂੰ ਬੇਨਤੀ ਹੈ, ਅੱਜ ਚਾਰ ਤਰੀਕ ਖਤਮ ਹੋ ਚੁੱਕੀ ਹੈ, ਛੇ ਦਿਨ ਬਾਕੀ ਹੈ ਤੁਹਾਡੇ ਕੋਲੇ। ਛੇ ਦਿਨਾਂ ਤੋਂ ਬਾਅਦ ਜਿਹੜਾ ਪੇਪਰ ਤੁਹਾਨੂੰ ਪਾਇਆ ਹੋਇਆ ਨਾ, ਫਿਰ ਇਸ ਦਾ ਰਿਜ਼ਲਟ ਆਉਣਾ। ਇਸ ਦਾ ਫਿਰ ਰਿਜ਼ਲਟ ਤੁਹਾਡੇ ਕੋਲੋਂ ਪੁੱਛਿਆ ਜਾਏਗਾ ਕਿ ਕਿੰਨਾ ਕਿੰਨਾ ਫਿਰ ਤੁਸੀਂ ਸਿਮਰਨ ਕੀਤਾ। ਅਜੇ ਵੀ ਵਕਤ ਹੈ, ਕਰ ਲਿਆ ਕਰੋ। ਬਗੈਰ ਸਿਮਰਨ ਤੋਂ, ਬਗੈਰ ਗੁਰਮੰਤਰ ਦੀ ਪ੍ਰੈਕਟਿਸ ਤੋਂ ਬਗੈਰ ਸਾਡੇ ਪੱਲੇ ਕੁਝ ਵੀ ਨਹੀਂ ਹੈਗਾ, ਆਪਾਂ ਕੁਝ ਵੀ ਨਹੀਂ ਕਰ ਸਕਦੇ। ਜਿੰਨਾ ਚਿਰ ਵਾਹਿਗੁਰੂ ਗੁਰਮੰਤਰ ਨੂੰ ਦ੍ਰਿੜ ਨਹੀਂ ਕਰਦੇ, ਉਦੋਂ ਤੱਕ ਗੱਲ ਨਹੀਂ ਬਣਨੀ। ਜਦੋਂ ਵਾਹਿਗੁਰੂ ਗੁਰਮੰਤਰ ਨੂੰ ਦ੍ਰਿੜ ਕਰੋਗੇ, ਸਿਮਰਨ ਕਰਦੇ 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 ਦਸਵੇਂ ਦਵਾਰ ਪਹੁੰਚੋਗੇ, ਉੱਥੇ ਜਾ ਕੇ ਉੱਥੋਂ ਦੀਆਂ ਨਿਸ਼ਾਨੀਆਂ ਨੂੰ ਅਨੁਭਵ ਕਰੋਗੇ, ਦੇਖੋਗੇ, ਫਿਰ ਜਾ ਕੇ ਗੁਰਮੁਖ ਪਿਆਰਿਓ ਕੋਈ ਗੱਲ ਬਣਨੀ ਹੈ। ਉੱਥੇ ਜਾ ਕੇ ਜਦੋਂ ਤੁਸੀਂ ਸ਼ਬਦ ਦੇ ਵਿੱਚ ਮਰਨਾ ਸਿੱਖੋਗੇ, ਫਿਰ ਸਾਡੀ ਭਗਤੀ ਸਟਾਰਟ ਹੋਣੀ ਹੈ ਜੀ। ਜੇ ਤੁਸੀਂ ਸੋਚੋ ਨਾ ਕਿ ਤੁਸੀਂ ਤੁਹਾਡੀ ਭਗਤੀ ਸਟਾਰਟ ਹੋ ਗਈ, ਅਜੇ ਭਗਤੀ ਸਾਡੀ ਸਟਾਰਟ ਨਹੀਂ ਹੋਈ। ਅਜੇ ਤੇ ਆਪਾਂ ਭਗਤੀ ਦੇ ਸਕੂਲ ਦੇ ਵਿੱਚ ਦਾਖਲਾ ਲਿਆ।
ਦਾਖਲਾ। ਅੱਜ ਤੇ ਕਲਾਸਾਂ ਲੱਗਣ ਲੱਗੀਆਂ ਨੇ। ਭਗਤੀ ਕਦੋਂ ਸ਼ੁਰੂ ਹੋਏਗੀ? ਜਦੋਂ ਅਸੀਂ ਦਸਵੇਂ ਦੁਆਰ ਪਹੁੰਚਾਂਗੇ, ਜਦੋਂ ਅਸੀਂ ਸ਼ਬਦਾਂ ਨੂੰ ਸੁਣਾਂਗੇ ਬਹਿ ਕੇ, ਉਦੋਂ ਸਾਡੀ ਭਗਤੀ ਆਰੰਭ ਹੋਏਗੀ। ਗੁਰਮੁਖ ਪਿਆਰਿਓ, ਜੇ ਤੁਹਾਡੀ ਇਹੀ ਹੈ ਕਿ ਤੁਹਾਨੂੰ ਸ਼ਬਦ ਸੁਣਨ ਲੱਗ ਗਏ, ਸਿਰ ਤੇ ਮੁੱਖ ਠੰਡਾ ਹੁੰਦਾ, ਵਧਾਈਆਂ ਦੇ ਪਾਤਰ ਹੋ, ਕਿਰਪਾ ਹੋਊਗੀ ਮਾਲਕ ਦੀ ਤੁਹਾਡੇ ਤੇ।
ਸਤਿ ਵਚਨ ਵਾਹਿਗੁਰੂ ਜੀ।
ਸਤਿ ਵਚਨ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਅਗਲੇ ਗੁਰਮੁਖ ਹਨ ਬੀਬੀ ਬਲਜਿੰਦਰ ਕੌਰ ਗੰਗਾਨਗਰ, ਬਲਜਿੰਦਰ ਕੌਰ ਗੰਗਾਨਗਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ ਗੁਰਮੁਖੋ।
ਵਾਹਿਗੁਰੂ ਜੀ, ਮੇਰਾ ਨਾਮ ਬਲਜਿੰਦਰ ਕੌਰ ਸ਼੍ਰੀ ਗੰਗਾਨਗਰ ਤੋਂ ਆ ਜੀ। ਮੈਨੂੰ ਜੁੜੀ ਨੂੰ ਤਿੰਨ ਮਹੀਨੇ ਤੇ ਦਸ ਦਿਨ ਹੋ ਗਏ ਜੀ। ਕਿਸੇ ਕਾਰਨ ਕਰਕੇ ਵਿੱਚੋਂ ਮੈਂ ਮਹੀਨਾ ਸਵਾ ਮਹੀਨਾ ਵਿਸਰ ਗਈ ਸੀ ਜੀ। ਹੁਣ ਦੁਬਾਰੇ ਤੋਂ ਫਿਰ ਆਪਣੇ ਗਰੁੱਪ ਦੇ ਵਿੱਚ ਐਡ ਹੈਗੀ ਆ ਜੀ। ਮੇਰੀ ਪ੍ਰੋਬਲਮ ਇਹ ਹੈ ਜੀ, ਜਦੋਂ ਮੈਂ ਸਿਮਰਨ ਕਰਦੀ ਹਾਂ ਜੀ ਚੜ੍ਹਦੀ ਕਲਾ ਦੇ ਵਿੱਚ, ਗਰੁੱਪ ਦੇ ਵਿੱਚ ਰਲ ਕੇ ਜਾਂ ਉੱਦਾਂ ਪ੍ਰੈਕਟੀਕਲ ਵਾਲੀ ਸਿਮਰਨ ਦੇ ਵਿੱਚ ਰਲ ਕੇ, ਤਾਂ ਉਸ ਤੋਂ ਬਾਅਦ ਮੈਨੂੰ ਬ੍ਰਹਮ ਅਗਨ ਪੈਦਾ ਹੁੰਦੀ ਹੈ ਜੀ। ਅੱਡੀਆਂ ਦੇ ਵਿੱਚੋਂ ਸੇਕ ਨਿਕਲਦਾ, ਸਿਮਰਨ ਕਰਨ ਸਾਰ ਲੱਗਣ ਸਾਰ ਹੀ ਸੇਕ ਨਿਕਲਣ ਲੱਗ ਜਾਂਦਾ ਜੀ, ਨਾਲੇ ਅੱਡੀਆਂ ਚੋਂ ਤੇ ਨਾਲੇ ਸੱਜੇ ਕੰਨ ਚੋਂ ਜੀ। ਉਸ ਦੇ ਵਿੱਚ ਰਾਤ ਮੈਨੂੰ ਪ੍ਰੋਬਲਮ ਇਹ ਆਈ ਜੀ, ਮੈਨੂੰ ਘਬਰਾਹਟ ਹੋਈ ਜੀ ਸਿਮਰਨ ਤੋਂ ਬਾਅਦ। ਪੈਂਦੀ ਸਾਂ ਚਿੱਤ ਨੂੰ ਘਬਰਾਹਟ ਹੁੰਦੀ ਸੀ, ਬਾਰ-ਬਾਰ ਪਾਣੀ ਪੀਂਦੀ ਸੀ ਜੀ। ਇੱਕ ਤਾਂ ਮੇਰੀ ਇਹ ਸਮੱਸਿਆ ਜੀ। ਇੱਕ ਮੇਰੀ ਸਮੱਸਿਆ ਹੈਗੀ ਹੈ ਜੀ ਕੰਨਾਂ ਦੀਆਂ, ਕੰਨਾਂ ਦੇ ਅਗਲੇ ਪਾਸੇ ਨਾੜਾਂ ਦੀ ਟਕ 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 ਹਲਕੀ ਹਲਕੀ ਜੀ ਮੈਨੂੰ ਫੀਲ ਹੁੰਦੀ ਜੀ, ਬਾਹਰ ਕਿਸੇ ਹੋਰ ਨੂੰ ਨਹੀਂ ਸੁਣਦੀ ਉਹ ਚੀਜ਼। ਇਹ ਪ੍ਰੋਬਲਮ ਹੈ ਜੀ।
ਇੱਕ ਤੇ ਟਕ ਟਕ ਹੋ ਰਹੀ ਹੈ, ਉਹ ਇੱਕ ਬ੍ਰਹਮ ਅਗਨ ਜ਼ਿਆਦਾ ਪ੍ਰਗਟ ਹੋ ਰਹੀ ਹੈ।
ਹਾਂਜੀ ਹਾਂਜੀ, ਉਹ ਤਾਂ ਸਿਮਰਨ ਜਦੋਂ ਸਟਾਰਟ ਕਰਦੇ ਆ ਜੀ ਉਦੋਂ ਹੀ ਹੋਣ ਲੱਗ ਜਾਂਦੀ ਹੈ ਜੀ, ਅੱਡੀਆਂ ਦੇ ਵਿੱਚੋਂ ਸੇਕ ਤੇ ਸੱਜੇ ਕੰਨ ਦੇ ਵਿੱਚੋਂ ਭਾਰਾ ਵੀ ਰਹਿੰਦਾ ਤੇ ਸੇਕ ਵੀ ਨਿਕਲਦਾ ਜੀ।
ਨਹੀਂ, ਇਹ ਕੋਈ ਐਦਾਂ ਨਹੀਂ ਹੁੰਦਾ ਹੈਗਾ ਬ੍ਰਹਮ ਅਗਨ ਦਾ ਕਿ ਜਦੋਂ ਤੁਸੀਂ ਸਿਮਰਨ ਕਰਦੇ ਹੋ ਵੀ ਉਦੋਂ ਹੀ ਪ੍ਰਗਟ ਹੁੰਦੀ ਹੈ ਉਹ। ਜੇ ਬ੍ਰਹਮ ਇੱਕ ਅਗਨ ਇੱਕ ਵਾਰੀ ਪ੍ਰਗਟ ਹੋ ਜੇ, ਉਹ ਤਾਂ ਫਿਰ ਕਾਫੀ ਚਿਰ ਪ੍ਰਗਟ ਰਹਿੰਦੀ ਹੈ।
ਹਾਂਜੀ
ਤੁਰੰਤ ਸਿਮਰਨ ਕਰਨ ਦੇ ਨਾਲ ਉਹ ਨਹੀਂ ਹੁੰਦੀ ਹੈਗੀ। ਇਹ ਤੁਹਾਨੂੰ ਉਦਾਂ ਹੀ ਡਾਊਟ ਸੁਣ ਸੁਣ ਕੇ ਨਾ ਡਾਊਟ ਜਿਹਾ ਬਣ ਗਿਆ ਤੁਹਾਡਾ। ਅੱਜ ਤੋਂ ਤੁਸੀਂ ਮਹਿਸੂਸ ਕਰਨਾ ਕਿ ਇੱਦਾਂ ਬ੍ਰਹਮ ਅਗਨ ਕਦੇ ਵੀ ਨਹੀਂ ਹੁੰਦੀ।
ਹਾਂਜੀ।
ਫਿਰ ਜੇ ਵੈਸੇ ਵੀ ਤੁਹਾਨੂੰ ਜੇ ਗਰਮੈਸ਼ ਹੈਗੀ ਹੈ ਪਿੰਡੇ ਦੇ ਵਿੱਚ, ਜੇ ਸਰੀਰਕ ਤਾਂ ਅੰਦਰੂਨੀ ਗਰਮਾਇਸ਼ ਹੈ, ਤਾਂ ਦਿਨ ਦੇ ਵਿੱਚ ਤਿੰਨ ਵਾਰ ਪੰਦ ਦਸ ਦਸ ਮਿੰਟ ਸੱਜੀ ਨਾਸ਼ਕਾ ਨੂੰ ਬੰਦ ਕਰਨਾ, ਮੁਖ ਨੂੰ ਬੰਦ ਕਰਨਾ, ਖੱਬੀ ਨਾਸ਼ਕਾ ਖੁੱਲ੍ਹੀ ਰੱਖਣੀ ਹੈ ਅਤੇ ਉਹਦੇ ਵਿੱਚ ਦੀ ਅੰਤਰਗਤ ਸਿਮਰਤ ਵੀ ਸਿਮਰਨ ਵੀ ਕਰਨਾ ਤੇ ਅੰਤਰਗਤ ਇਹ ਸਵਾਸ ਵੀ ਲੈਣੇ ਆ। ਅਤੇ ਜਿਹੜੀ ਰਹਿ ਗਈ ਤੁਹਾਡੇ ਉਹ ਟਕ ਟਕ ਦੀ ਆਵਾਜ਼, ਉਹ ਵੀ ਜਦੋਂ ਸਿਮਰਨ ਕਰਦੇ ਹੋ ਉਦੋਂ ਆਉਂਦੀ ਹੈ।
ਠੀਕ। ਹਾਂਜੀ, ਉਦੋਂ ਹੁੰਦੀ ਸੀ ਜੀ ਜਦੋਂ ਸਿਮਰਨ ਕਰਦੇ ਸੀ ਜੀ। ਇੱਕ ਦਿਨ ਜ਼ਿਆਦਾ ਹੋਈ ਜੀ ਤੇ ਹੁਣ ਮਤਲਬ ਥੋੜੀ ਮੋਟੀ ਹੁੰਦੀ ਹੈ ਜੀ, ਪਰ ਹੁੰਦੀ ਆ।
ਇਹਦੇ ਵਿੱਚ ਤੁਹਾਡੀ ਸਰੀਰਕ ਸਿਰ ਦੇ ਵਿੱਚ ਵੀਕਨੈਸ ਹੈ, ਜਿਹੜੀਆਂ ਇਹ ਨਾੜਾਂ ਨੇ ਇਹ ਕਮਜ਼ੋਰ ਨੇ। ਇਹਨਾਂ ਦੇ ਲਈ ਤੁਸੀਂ ਅੱਜ ਕੱਲ੍ਹ ਠੰਡ ਹੈ, ਆਪਣਾ ਬਦਾਮ ਰੋਗਨ ਯੂਜ ਕਰ ਸਕਦੇ ਹੋ, ਸਿਰ ਦੇ ਵਿੱਚ ਝੱਸ ਵੀ ਸਕਦੇ ਹੋ ਅਤੇ ਬਦਾਮ ਰੋਗਨ ਨੂੰ ਨੱਕ 'ਚ ਵੀ ਪਾ ਸਕਦੇ ਹੋ, ਬਦਾਮ ਰੋਗਨ ਨੂੰ ਦੁੱਧ 'ਚ ਪਾ ਕੇ ਵੀ ਪੀ ਸਕਦੇ ਹੋ। ਮਾਲਿਕ ਕਿਰਪਾ ਕਰਨਗੇ, ਠੀਕ ਹੋ ਜਾਓਗੇ।
ਵਾਹਿਗੁਰੂ ਜੀ, ਦਾਸ ਦਾ ਦੁੱਧ ਤਾਂ ਬੰਦ ਆ ਜੀ, ਦੁੱਧ ਦੀਆਂ ਬਣੀਆਂ ਚੀਜ਼ਾਂ ਬੰਦ ਆ ਜੀ ਮੇਰੀ, ਕਿਉਂਕਿ ਮੈਨੂੰ ਸਾਹ ਦੀ ਪ੍ਰੋਬਲਮ ਹੈ।
ਕੋਈ ਨਹੀਂ, ਨੱਕ 'ਚ ਨੱਕ 'ਚ ਪਾ ਲਓ ਅਤੇ ਸਿਰ ਦੇ ਵਿੱਚ ਝੱਸ ਲਓ।
ਅੱਛਾ ਜੀ। ਇੱਕ ਵਾਹਿਗੁਰੂ ਜੀ, ਜਿਵੇਂ ਗਿੱਚੀ ਤੋਂ ਚਾਰ ਉਂਗਲਾਂ ਉੱਪਰ ਜਿਵੇਂ ਧੜਕਣ ਦੀ ਆਵਾਜ਼ ਨਹੀਂ ਹੁੰਦੀ, ਇਸ ਤਰ੍ਹਾਂ ਫੀਲ ਹੋਇਆ ਜੀ। ਇੱਕ ਦਿਨ ਵੀ ਹੋਇਆ, ਇੱਕ ਦਿਨ ਹੀ ਹੋਇਆ, ਉਸ ਤੋਂ ਬਾਅਦ ਤਾਂ ਨਹੀਂ ਹੋਇਆਗਾ।
ਨਹੀਂ, ਕੋਈ ਅਧਿਆਤਮਿਕ ਦਾ ਮਾਰਗ ਨਹੀਂ ਹੈਗਾ ਇਹ, ਕੋਈ ਉੱਦਾਂ ਕਿਤੇ ਹੋ ਜਾਂਦਾ।
ਠੀਕ ਜੀ। ਤੇ ਸੁਪਨੇ ਦੇ ਵਿੱਚ ਪ੍ਰਕਾਸ਼ ਦੇ ਦਰਸ਼ਨ ਵਾਹਿਗੁਰੂ ਜੀ ਸ਼ੁਭ ਹੱਦੀ ਜਾਂ ਮੇਰਾ ਵਹਿਮ ਆ, ਕੀ ਹੈ ਜੀ? ਇਹ ਥੋੜਾ ਜਿਹਾ ਚਾਨਣਾ ਪਾ ਦਿਓ ਜੀ। ਸੁਪਨੇ ਦੇ ਵਿੱਚ ਮੈਨੂੰ ਪ੍ਰਕਾਸ਼ ਹੋਇਆ ਜੀ।
ਗੁਰਮੁਖ ਗੁਰਮੁਖੋ ਸੁਪਨਾ ਸੁਲਤਾਨ ਹੁੰਦਾ, ਸੁਪਨੇ ਨੂੰ ਅਸੀਂ ਕਦੇ ਵੀ ਯਕੀਨ ਦੇ ਵਿੱਚ ਨਹੀਂ ਬਦਲ ਦੇਣਾ, ਇਹ ਕਦੇ ਵੀ ਸੱਚ ਨਹੀਂ ਹੁੰਦਾ ਹੈਗਾ, ਠੀਕ ਹੈ।
ਜੀ। ਜੀ ਵਾਹਿਗੁਰੂ ਜੀ, ਜੀ ਵਾਹਿਗੁਰੂ ਜੀ, ਸਤਿ ਵਚਨ ਜੀ।
ਠੀਕ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਗਲੇ ਗੁਰਮੁਖ ਨੇ ਬੀਬੀ ਗੁਰਵਿੰਦਰ ਕੌਰ ਡਬਲੀ ਰਠਾਨ, ਉਹਨਾਂ ਨੂੰ ਬੇਨਤੀ ਕਿ ਸੰਖੇਪ 'ਚ ਸਵਾਲ ਕਰਨਾ ਹੈ। ਗੁਰਵਿੰਦਰ ਕੌਰ ਡਬਲੀ ਰਠਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ ਗੁਰਮੁਖੋ।
ਹਾਂਜੀ ਵਾਹਿਗੁਰੂ ਜੀ, ਮੈਨੂੰ ਅਣਹਦ ਸ਼ਬਦ
ਉੱਚੀ ਬੋਲੋ ਜੀ, ਮੋਬਾਈਲ ਨੇੜੇ ਲਾਓ ਬੱਚੇ, ਮੋਬਾਈਲ ਨੇੜੇ ਲਾਓ।
ਮੈਨੂੰ ਅਨਹਦ ਸ਼ਬਦ ਤਾਂ ਇਹਦੇ ਨਾਲ ਜੁੜ ਕੇ ਗਰੁੱਪ ਦੇ ਨਾਲ ਹੋਏ ਆ। ਵਾਹਿਗੁਰੂ ਜੀ, ਮੈਂ ਰਾਜਸਥਾਨ ਤੋਂ ਬੋਲਦੀ ਹਾਂ, ਗੁਰਵਿੰਦਰ ਕੌਰ, ਹਨੂੰਮਾਨਗੜ੍ਹ ਜ਼ਿਲ੍ਹਾ। ਤਾਂ ਮੈਨੂੰ ਦਸ ਨਵੰਬਰ ਨੂੰ ਜੋੜਿਆ ਸੀ ਸਤਵਿੰਦਰ ਵੀਰ ਜੀ ਨੇ ਵਾਹਿਗੁਰੂ ਜੀ। ਤੇ ਪੰਜ
ਜਿਹੜੀ ਮੁਸ਼ਕਲ ਆ ਰਹੀ ਉਹ ਦੱਸੋ ਨਾ, ਜਿਹੜੀ ਮੁਸ਼ਕਲ ਆ ਰਹੀ ਸੀ ਉਹ ਦੱਸੋ ਤੁਸੀਂ ਵਾਹਿਗੁਰੂ।
ਅਨਹਦ ਸਿਮਰਨ ਕਰਦੇ ਕਰਦੇ ਡੇਢ ਘੰਟਾ ਬਾਹਰ ਚਲੀ ਗਈ, ਤਾਂ ਵਾਹਿਗੁਰੂ ਜੀ ਮੈਨੂੰ ਪਤਾ ਨਹੀਂ ਲੱਗਿਆ ਵੀ ਮੈਂ ਕਿਵੇਂ ਆਪਣੀ ਬੋਡੀ ਦੇ ਵਿੱਚ ਆਵਾਂ ਤੇ ਮੈਂ ਗਵਾਚ ਗਈ ਵਾਹਿਗੁਰੂ, ਮੈਨੂੰ ਪਤਾ ਨਹੀਂ ਲੱਗਿਆ। ਤੇ ਇਸ ਤਰ੍ਹਾਂ ਜਦੋਂ ਆਈ ਤਾਂ ਸਰੀਰ ਠੰਡਾ ਇੱਕਦਮ ਪ੍ਰਕਾਸ਼ ਹੋਇਆ। ਇਹ ਪੁੱਛਣਾ ਚਾਹੁੰਦੀ ਹਾਂ ਵਾਹਿਗੁਰੂ, ਮੈਂ ਡਰ ਗਈ ਵੀ ਮੈਂ ਕਿਵੇਂ ਆਵਾਂ। ਮੈਂ ਸਿਮਰਨ ਕਰਦੇ ਕਰਦੇ ਵਾਹਿਗੁਰੂ ਜੀ, ਕਮਰਾ ਮੇਰਾ ਬੰਦ ਸੀ, ਮੈਂ ਇਹਨਾਂ ਨੂੰ ਘਰਦਿਆਂ ਨੂੰ ਕਿਹਾ ਮੈਂ ਸਿਮਰਨ ਕਰਦੀ ਹਾਂ, ਤੇ ਇਹਨਾਂ ਨੂੰ ਪਤਾ ਨਹੀਂ ਸੀ ਵਾਹਿਗੁਰੂ ਜੀ, ਜੇ ਮੈਨੂੰ ਸਿੱਟ ਦਿੰਦੇ ਇੰਨਾ ਕਿ ਵਾਹਿਗੁਰੂ ਕੀ ਹੈ।
ਵਾਹਿਗੁਰੂ। ਬੱਚੇ, ਇਹ ਐਦਾਂ ਨਹੀਂ ਹੁੰਦਾ ਹੁੰਦਾ ਕੁਛ ਵੀ।
ਹਾਂਜੀ।
ਤੁਸੀਂ ਨੀਂਦ ਦੇ ਵਿੱਚ ਚਲੇ ਗਏ ਹੋ। ਸਿਮਰਨ ਕਰਦੇ ਕਰਦੇ ਕਦੇ ਵੀ ਅਸੀਂ ਆਪਣੇ ਇਸ ਪੰਜ ਭੌਤਿਕ ਸਰੀਰ ਨੂੰ ਛੱਡ ਨਹੀਂ ਸਕਦੇ। ਜਦੋਂ ਵੀ ਤੁਸੀਂ ਛੱਡੋਗੇ ਇਸ ਨੂੰ, ਸਿਮਰਨ ਤੁਹਾਡਾ ਪਹਿਲਾਂ ਆਲਰੇਡੀ ਬੰਦ ਹੋ ਜਾਊਗਾ। ਪੰਜ ਸੱਤ ਮਿੰਟ, ਦਸ ਮਿੰਟ ਤੁਹਾਡਾ ਸਿਮਰਨ ਬੰਦ ਰਹੇਗਾ। ਤੁਸੀਂ ਸ਼ਬਦ ਦੇ ਵਿੱਚ ਮਰੋਗੇ। ਮਰਨ ਤੋਂ ਬਾਅਦ ਤੁਸੀਂ ਜਾ ਕੇ ਕਿਤੇ ਇਹ ਅਵਸਥਾ ਹੈ ਜਿਹੜੀ ਫੇਰ ਬਣੂਗੀ। ਸਿਮਰਨ ਕਰਦੇ ਕਰਦੇ ਇਹ ਅਵਸਥਾ ਨਹੀਂ ਬਣਦੀ ਹੁੰਦੀ। ਠੀਕ ਹੈ, ਇਹ ਡਰਨਾ ਨਹੀਂ ਹੈਗਾ, ਡਰਨ ਵਾਲੀ ਕੋਈ ਗੱਲ ਨਹੀਂ। ਇਹ ਤਾਂ ਤੁਸੀਂ ਅਚਾਨਕ ਨੀਂਦ ਦੇ ਵਿੱਚ ਜਾ ਕੇ ਸੁਪਨੇ ਦੇ ਵਿੱਚ ਚੱਲ ਪਏ, ਸੁਪਨਾ ਆ ਗਿਆ ਤੁਹਾਨੂੰ।
ਹਾਂਜੀ। ਹਾਂਜੀ ਵਾਹਿਗੁਰੂ ਜੀ, ਸਹਿਜ ਦੇ ਵਿੱਚ ਜਾ ਕੇ ਸੁੰਨ ਹੋ ਗਿਆ ਸਰੀਰ, ਉਸ ਤੋਂ ਬਾਅਦ ਚਲੇ ਗਏ, ਪਤਾ ਨਹੀਂ ਲੱਗਿਆ ਮੈਂ ਵੀ ਕਿੱਧਰ ਗਈ।
ਹੂੰ
ਬੈਠ ਬੈਠ ਕੇ ਸਿਮਰਨ, ਦੁਪਹਿਰ ਦਾ ਟਾਈਮ ਸੀ ਵਾਹਿਗੁਰੂ ਜੀ। ਹਾਂਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਡਰਨਾ ਨਹੀਂ ਹੈਗਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਸੱਤ ਸੱਤ ਵਚਨ।
ਸੱਤ ਵਚਨ ਜੀ,
ਇੰਨੇ ਗੁਰੂ ਇੰਨੇ ਗੁਰਮੁਖ ਹੋਏ ਸਵਾਲ ਵਾਲੇ।
ਹਾਂ।
ਸੱਤ ਵਚਨ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ,
ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ।
ਜਿਨ੍ਹਾਂ ਨੇ ਬਹੁਤ ਤਕਰੀਬਨ ਕੁੱਲ ਮਿਲਾ ਕੇ ਵਧੀਆ ਸਵਾਲ ਕੀਤੇ ਆ ਤੇ ਅਨੁਭਵ ਵੀ ਨੋਰਮ ਵਧੀਆ ਸੀ, ਨਾ ਵਧੀਆ ਹੀ ਕਹਿ ਸਕਦੇ ਹਾਂ, ਨਾ ਅਸੀਂ ਨਾਰਮਲ ਕਹਿ ਸਕਦੇ ਹਾਂ, ਕੁੱਲ ਮਿਲਾ ਕੇ ਠੀਕ ਸੀ। ਵੈਸੇ ਕੋਸ਼ਿਸ਼ ਕਰਿਆ ਕਰੋ, ਜਿਹੜੇ ਨਾ ਕੁਐਸਚਨ ਕਰਨ ਵਾਲੇ ਕੁਐਸਚਨ ਹੈ, ਉਹ ਕੁਐਸਚਨ ਨਹੀਂ ਕੋਈ ਵੀ ਸੰਗਤ ਦਾ ਗੁਰਮੁਖ ਕਰਦਾ ਹੈਗਾ। ਅਗਾਂਹ ਵਧੂ ਕੁਐਸਚਨ ਕਰੋ, ਜਿਹੜੇ ਪ੍ਰਤੀ ਤੁਹਾਨੂੰ ਪਤਾ ਨਹੀਂ ਹੈਗਾ ਉਹ ਕਰੋ। ਇਹ ਨਹੀਂ ਕੋਈ ਜ਼ਰੂਰੀ ਕਿ ਜਿਨ੍ਹਾਂ ਨੂੰ ਕੋਈ ਸਮੱਸਿਆ ਵੀ ਆ ਰਹੀ ਹੈ ਨਾ, ਵੀ ਉਸੇ ਨੇ ਕੁਐਸਚਨ ਕਰਨਾ। ਤੁਹਾਨੂੰ ਸਮੱਸਿਆ ਤੇ ਕੋਈ ਆ ਨਹੀਂ ਰਹੀ, ਪਰ ਤੁਹਾਡੀ ਅਵਸਥਾ ਵੀ ਨਹੀਂ ਬਣ ਰਹੀ। ਤੁਸੀਂ ਉਹਨਾਂ ਦੇ ਨਾਲੋਂ ਵੀ ਭੈੜਿਆਂ ਦੇ ਵਿੱਚੋਂ। ਇੱਕ ਨੂੰ ਤੇ ਕੋਈ ਸਮੱਸਿਆ ਆ ਰਹੀ ਹੈ, ਉਹ ਅੱਗੇ ਨਹੀਂ ਵਧ ਰਿਹਾ ਮੰਨ ਲਈ। ਇੱਕ ਨੂੰ ਕੋਈ ਸਮੱਸਿਆ ਵੀ ਹੈ ਨਹੀਂ, ਉਹ ਫੇਰ ਵੀ ਅੱਗੇ ਨਹੀਂ ਵਧ ਰਿਹਾ। ਤੁਹਾਨੂੰ ਤੇ ਉਸ ਤੋਂ ਵੀ ਵੱਡਾ ਰੋਗ ਹੈ, ਤੁਹਾਡੀ ਤੇ ਉਸ ਤੋਂ ਵੀ ਵੱਡੀ ਸਮੱਸਿਆ ਹੈ। ਸਰੀਰ ਵੀ ਤੰਦਰੁਸਤ ਹੈ ਤੇ ਅੱਗੇ ਵੀ ਨਹੀਂ ਵਧ ਰਹੇ। ਕਿਉਂ ਨਹੀਂ ਵਧ ਰਹੇ, ਕੀ ਕਾਰਨ ਹੈ? ਉਹ ਕਦੇ ਲੱਭਣ ਦੀ ਕੋਸ਼ਿਸ਼ ਕਰੋ। ਉਹ ਲੱਭ ਕੇ ਉੱਦਾਂ ਦੇ ਕੁਐਸਚਨ ਕਰਿਆ ਕਰੋ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਤੁਸੀਂ ਕਿੱਥੇ ਰੁਕੇ ਹੋਏ ਹੋ, ਕਿਉਂ ਰੁਕੇ ਹੋਏ ਹੋ। ਗੁਰਮੁਖੋ, ਸਿਮਰਨ ਕਰਦੇ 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 ਇੱਕ ਸਟੇਜ ਆ ਗਈ ਜਿੱਥੇ ਤੁਹਾਡਾ ਸਟਾਪੇਜ ਆ ਗਿਆ, ਰੁਕ ਗਏ ਬਸ ਤੁਸੀਂ, ਕੋਈ ਗੱਲ ਨਹੀਂ ਬਣ ਰਹੀ ਅੱਗੇ। ਉਸ ਨੂੰ ਜਾਣਨ ਦੀ ਕੋਸ਼ਿਸ਼ ਕਰੋ, ਉਹਦੇ ਲਈ ਕੁਐਸਚਨ ਕਰੋ। ਜੇ ਮਾਲਕ ਨੇ ਤੁਹਾਨੂੰ ਸਮਾਂ ਦਿੱਤਾ ਹੈ, ਤਾਂ ਉਸ ਦਾ ਲਾਹਾ ਲਿਆ ਕਰੋ, ਫਾਇਦਾ ਲੱਭਿਆ ਕਰੋ ਉਸ ਦਾ। ਪਹਿਲਾਂ ਵੀ ਦਾਸ ਨੇ ਇੱਦਾਂ ਇੱਕ ਦੋ ਵਾਰੀ ਆਖੇ ਕਿ ਐਦਾਂ ਦਾ ਸਵਾਲ ਹੋ ਸਕਦਾ ਤੁਹਾਡੇ ਤੇ ਰੁਕੇ ਹੋਏ ਹੈਗੇ ਹੋ, ਤੁਹਾਡੇ ਨਾਲ ਹੋਰ ਵੀ ਬਹੁਤ ਸੰਗਤ ਹੈ ਜਿਹੜੀ ਉੱਥੇ ਹੀ ਰੁਕ ਰਹੀ ਹੈ, ਅੱਗੇ ਨਹੀਂ ਜਾ ਰਹੀ। ਕਿਉਂ ਨਹੀਂ ਜਾ ਰਹੀ? ਦਾਸ ਦੱਸਣ ਲੱਗਿਆ ਤੁਹਾਨੂੰ ਦੋ ਕੁ ਮਿੰਟਾਂ ਦੇ ਵਿੱਚ ਕਿ ਕਿਉਂ ਨਹੀਂ ਜਾ ਰਹੇ। ਇੱਕ ਤੇ ਬੇਸ਼ੱਕ ਦਾਸ ਰੋਜ਼ ਕਹਿ ਰਿਹਾ, ਰੋਜ਼ ਕਹਿ ਰਿਹਾ, ਰੋਜ਼ ਕਹਿ ਰਿਹਾ, ਨਹੀਂ ਛੱਡਿਆ ਤੁਸੀਂ ਵੈਰ, ਨਹੀਂ ਛੱਡਿਆ ਤੁਸੀਂ ਵਿਰੋਧ। ਟੋਟਲ ਬੜੀ ਮੁਸ਼ਕਲ ਟੋਟਲ ਵੀਹ ਪਰਸੈਂਟ ਗੁਰਮੁਖ ਨੇ ਜਿਹੜੇ ਡਰਦੇ ਨੇ, ਸਿਰਫ ਡਰ ਮਹਿਸੂਸ ਕਰਦੇ ਆ ਜਿਹੜੇ। ਹਾਵੀ ਉਹਨਾਂ ਤੇ ਵੀ ਹੋ ਜਾਂਦੇ ਆ ਦੂਤ, ਦੂਤ ਉਹਨਾਂ ਤੇ ਵੀ ਹਾਵੀ ਹੋ ਜਾਂਦੇ ਆ, ਪਰ ਉਹ ਡਰਦੇ ਆ, ਕੋਸ਼ਿਸ਼ ਕਰਦੇ ਆ ਉਹ। ਪਰ ਅੱਸੀ ਪਰਸੈਂਟ ਦੇ ਵਿੱਚੋਂ ਫਿਰ ਅੱਗੇ ਆਪਾਂ ਲੈ ਲਈਏ ਤੀਹ ਕੁ ਪਰਸੈਂਟ, ਤੀਹ ਕੁ ਪਰਸੈਂਟ ਤੇ ਜਿਹੜੇ ਡਰਦੇ ਆ ਤੇ ਤੀਹ ਕੁ ਪਰਸੈਂਟ ਨੇ ਜਿਹੜੇ ਨੋਰਮਲ ਜਾਂ ਜਾਤ ਤਾਂ ਰੱਖਦੇ ਆ, ਡਰਦੇ ਤਾਂ ਹੈਗੇ ਆ, ਪਰ ਉਹ ਛੱਡ ਨਹੀਂ ਰਹੇ। ਡਰਦੇ ਜ਼ਰੂਰ ਹੈ, ਕਹੀ ਜਾ ਰਹੇ ਹੈ, ਪਰ ਛੱਡ ਨਹੀਂ ਰਹੇ। ਜਿਹੜੇ ਬਾਕੀ ਚਾਲੀ ਪਰਸੈਂਟ ਬਚ ਗਏ, ਉਹਨਾਂ ਦੇ ਕੰਨ ਤੇ ਜੂੰ ਵੀ ਨਹੀਂ ਸਰਕਦੀ ਕਿ ਭਾਈ ਸਾਹਿਬ ਭੌਂਕਦਾ ਭੌਂਕੀ ਜਾਵੇ, ਕੋਈ ਫਰਕ ਨਹੀਂ ਪੈਂਦਾ, ਮੈਂ ਨਾ ਮੰਨੂ, ਮੈਂ ਨਾ ਮੰਨੂ। ਉਹਨਾਂ ਦੇ ਵਿੱਚ ਮੈਂ ਨਾ ਮੰਨੂ ਵਾਲੀ ਗੱਲ ਹੈ। ਇੱਕ ਗੱਲ ਦੀ ਬੇਨਤੀ ਕਰਨ ਲੱਗੇ ਆ ਦਾਸ ਕਿ ਜੇ ਤੁਸੀਂ ਇਸ ਚੀਜ਼ ਤੋਂ ਆਪਣੇ ਆਪ ਨੂੰ ਗੁਰੇਜ਼ ਨਾ ਕੀਤਾ, ਤੁਸੀਂ ਆਪਣੇ ਆਪ ਨੂੰ ਮੋੜਿਆ ਨਾ, ਤੁਸੀਂ ਆਪਣੇ ਆਪ ਨੂੰ ਤਬਦੀਲ ਨਾ ਕੀਤਾ, ਤੁਸੀਂ ਕੋਈ ਵੀ ਲਾਹਾ ਪ੍ਰਾਪਤ ਨਹੀਂ ਕਰ ਸਕਦੇ, ਕੋਈ ਵੀ ਲਾਹਾ। ਅਤੇ ਅੱਜ ਲਾਸਟ ਦੁਖੀ ਹੋ ਕੇ ਦਾਸ ਸੱਚ ਕਹਿਣ ਲੱਗੇ ਹੈ ਕਿ ਤੁਸੀਂ ਇਸ ਜੀਵਨ ਦੀ ਬਾਜੀ ਨੂੰ ਹਾਰ ਜਾਓਗੇ, ਹਾਰ ਜਾਓਗੇ ਤੁਸੀਂ ਇਸ ਜੀਵਨ ਦੀ ਬਾਜੀ ਨੂੰ। ਕਿਸੇ ਦਾ ਕੁਛ ਨਹੀਂ ਲੈਂਦੇ, ਬਲਕਿ ਹਾਂ ਇੰਨਾ ਹੋਏਗਾ ਕੁਝ ਲੋਕਾਂ ਨੂੰ ਫਾਇਦਾ ਤੁਹਾਡਾ ਜ਼ਰੂਰ ਹੋ ਜਾਏਗਾ, ਕੁਝ ਲੋਕਾਂ ਨੂੰ ਤੁਹਾਡਾ ਫਾਇਦਾ ਜ਼ਰੂਰ ਹੋ ਜਾਏਗਾ, ਪਰ ਤੁਹਾਡਾ ਨੁਕਸਾਨ ਹੋ ਜਾਏਗਾ, ਬਹੁਤ ਜ਼ਿਆਦਾ ਨੁਕਸਾਨ ਹੋ ਜਾਏਗਾ। ਔਰ ਤੁਹਾਡਾ ਨੁਕਸਾਨ ਇਕੱਲਾ ਇਹੀ ਨਹੀਂ ਹੋਣਾ ਕਿ ਤੁਸੀਂ ਭਵਜਲ ਨੂੰ ਪਾਰ ਨਹੀਂ ਕਰ ਪਾਓਗੇ, ਤੁਹਾਡਾ ਲੋਕ ਵੀ ਜਾਵੇਗਾ ਤੇ ਤੁਹਾਡਾ ਪਰਲੋਕ ਵੀ ਜਾਵੇਗਾ। ਜਿਹਨੂੰ ਕਹਿੰਦੇ ਨਾ ਲੋਕ ਗਿਓ ਪਰਲੋਕ ਗਵਾਇਓ, ਨਾਲੇ ਲੋਕ ਜਾਏਗਾ ਨਾਲੇ ਪਰਲੋਕ ਜਾਏਗਾ। ਇਹ ਗੱਲ ਦਾਸ ਦੀ ਯਾਦ ਰੱਖ ਲਿਓ, ਨਹੀਂ ਤੇ ਅਜੇ ਵੀ ਵਕਤ ਹੈ, ਅਜੇ ਵੀ ਵਕਤ ਹੈ। ਮੇਰੇ ਪਾਤਸ਼ਾਹ ਕਹਿ ਰਹੇ ਹੈ, ਅਜਹੂੰ ਕਛ ਬਿਗੜਿਓ ਨਹੀਂ। ਕਹਿੰਦੇ ਅਜੇ ਵੀ ਤੇਰਾ ਕੁਝ ਨਹੀਂ ਵਿਗੜਿਆ, ਕੁਝ ਨਹੀਂ ਵਿਗੜਿਆ, ਅਜੇ ਵੀ ਤੂੰ ਗੁਣ ਗਾਉਣੇ ਸ਼ੁਰੂ ਕਰ ਦੇ, ਅਜੇ ਵੀ ਤੂੰ ਛੱਡ ਦੇ ਵੈਰ ਵਿਰੋਧ ਨੂੰ, ਅਜੇ ਵੀ ਛੱਡ ਦੇ ਤੂੰ ਨਿੰਦਿਆ ਨੂੰ, ਅਜੇ ਵੀ ਛੱਡ ਦੇ ਤੂੰ ਚੁਗਲੀ ਨੂੰ। ਉਹ ਦੂਜਿਆਂ ਨੂੰ ਸਮਝਾਉਣ ਵਾਲਿਓ, ਦੂਜਿਆਂ ਨੂੰ ਬੜਾ ਸਮਝਾਉਣ ਤੇ ਜ਼ੋਰ ਲਾ ਰੱਖਿਆ, ਪਰ ਆਪ ਕੋਈ ਚੇਂਜਿੰਗ ਨਹੀਂ ਆਈ ਹੈ, ਕੋਈ ਫਰਕ ਨਹੀਂ ਪਿਆ। ਅਜੇ ਵੀ ਬੇਨਤੀ ਹੈ, ਪਹਿਲੀ ਤੇ ਜਿਹੜਾ ਪਹਿਲਾ ਹੁਕਮ ਹੈ ਇਸੇ ਦੇ ਪ੍ਰਤੀ ਦਾਸ ਨੇ ਦੱਸ ਦਿੱਤਾ ਕਿਉਂ ਨਹੀਂ ਅਵਸਥਾ ਬਣ ਰਹੀ। ਦੂਜੀ, ਸਾਡਾ ਸਿਮਰਨ ਨਹੀਂ ਹੈ। ਜਿੰਨਾ ਸਾਨੂੰ ਗੁਰੂ ਸਾਹਿਬ ਨੇ ਹਦਾਇਤ ਕੀਤੀ ਹੈ ਨਾ, ਸਾਡਾ ਓਨਾ ਸਿਮਰਨ ਨਹੀਂ ਹੈ। ਹੁਣ ਗੁਰੂ ਸਾਹਿਬ ਨੂੰ ਪੁੱਛ ਲਿਆ ਕਰੋ ਕਦੇ ਕਦੇ ਕਿ ਗੁਰੂ ਸਾਹਿਬ ਜੀ ਕੀ ਕਹਿੰਦੇ ਹੈ। ਗੁਰੂ ਸਾਹਿਬ ਕਹਿੰਦੇ ਹੈ, ਚੱਲਤ ਬੈਸਤ ਸੋਵਤ ਜਾਗਤ। ਚੱਲਤ ਬੈਸਤ ਭਾਵ ਚੱਲਦਾ ਫਿਰਦਾ ਵੀ, ਬੈਸਤ ਬੈਠਿਆ ਹੋਇਆ ਵੀ, ਸੋਵਤ ਜਾਗਤ ਸੁੱਤਾ ਪਿਆ ਵੀ ਤੇ ਜਾਗਦਾ ਵੀ। ਕੀ ਕਰਨਾ? ਗੁਰ ਮੰਤਰ ਹਿਰਦੈ ਚਤਾਰ। ਹੁਣ ਆਪੋ ਆਪਣੇ ਅੰਦਰ ਝਾਤੀ ਮਾਰ ਕੇ ਦੇਖੋ ਕਿ ਤੁਸੀਂ ਇੰਨਾ ਗੁਰ ਮੰਤਰ ਦ੍ਰਿੜ ਕਰਦੇ ਹੋ ਕਿ ਤੁਸੀਂ ਪੱਕਾ ਇਹ ਗੁਰੂ ਦਾ ਹੁਕਮ ਮੰਨ ਲਿਆ? ਨਹੀਂ ਮੰਨਿਆ, ਨਹੀਂ ਮੰਨਿਆ, ਤਾਂ ਸਾਡੀ ਅਵਸਥਾ ਨਹੀਂ ਬਣਦੀ, ਤਾਂ ਨਹੀਂ ਬਣਦੀ। ਨੰਬਰ ਤਿੰਨ ਤੇ ਦਾਨ ਪੁੰਨ ਨਹੀਂ ਕਰਦੇ, ਨਹੀਂ ਕਰਦੇ। ਇਹ ਸਹਾਈ ਹੋਏਗਾ, ਸਹਾਈ ਹੋਏਗਾ। ਇਹ ਗੁਰੂ ਦਾ ਹੁਕਮ ਹੈ। ਜੇ ਗੁਰੂ ਕੋਲੋਂ ਦਾਤਾਂ ਲੈਣੀਆਂ ਨੇ ਨਾ, ਜੇ ਗੁਰੂ ਦੇ ਕੋਲੋਂ ਦਾਤਾਂ ਲੈਣੀਆਂ ਨੇ ਜਾਂ ਫਿਰ ਦਾਤਾਂ ਨੂੰ ਛੱਡ ਕੇ ਦਾਤੇ ਨੂੰ ਪਿਆਰ ਕਰਨਾ, ਜੇ ਦਾਤੇ ਨੂੰ ਪਿਆਰ ਕਰਨਾ, ਕਹਿਣਾ ਦਿਲ ਦੇ ਵਿੱਚ ਕਿ ਮਾਲਕਾ ਮੈਨੂੰ ਦਾਤ ਦੀ ਲੋੜ ਨਹੀਂ ਹੈ, ਮੈਨੂੰ ਤੇ ਦਾਤਿਆ ਤੂੰ ਚਾਹੀਦਾ, ਮੈਨੂੰ ਨਹੀਂ ਦਾਤਾਂ ਦੀ ਲੋੜ।
ਤਾਂ ਫਿਰ ਪਹਿਲਾਂ ਗੁਰੂ ਦੇ ਬਚਨਾਂ ਨੂੰ ਪਿਆਰ ਕਰੋ, ਗੁਰੂ ਨੂੰ ਪਿਆਰ ਬਾਅਦ ਦੇ ਵਿੱਚ ਕਰਿਓ, ਪਹਿਲਾਂ ਗੁਰੂ ਦੇ ਉਪਦੇਸ਼ ਨੂੰ ਪਿਆਰ ਕਰਿਓ। ਉਹ ਇਹ ਗੁਰੂ ਦਾ ਉਪਦੇਸ਼ ਹੈ ਕਿ ਆਪਾਂ ਨੇ ਆਪਣਾ ਦਸਵੰਧ ਕੱਢਣਾ ਹੈ। ਦਸਵੰਧ ਕੀ ਕੋਈ ਗੁਰਮੁਖ ਹੈ ਐਦਾਂ ਦਾ ਜਿਹੜਾ ਗਿਣ ਕੇ ਦਸਵੰਧ ਕੱਢਦਾ ਹੋਵੇ? ਗਿਣ ਕੇ। ਸਿਰਫ ਮੈਨੂੰ ਇੱਕ ਬੰਦੇ ਤੇ ਡਾਊਟ ਹੈ, ਸ਼ੱਕ ਹੈ ਕਿ ਇੱਕ ਬੰਦਾ ਹੈ ਸਾਡੇ ਵਿੱਚ ਜਿਹੜਾ ਗਿਣ ਕੇ ਸਰਬੰਧ ਕੱਢ ਰਿਹਾ, ਸ਼ਾਇਦ ਉਹ ਥੋੜ੍ਹਾ ਬੜਾ ਜ਼ਿਆਦਾ ਹੀ ਕੱਢਦਾ ਹੋਵੇ, ਥੋੜ੍ਹਾ ਬੜਾ ਜ਼ਿਆਦਾ ਹੀ ਕੱਢਦਾ ਹੋਵੇ। ਬਾਕੀ ਕੋਈ ਵੀ ਦਾਤੇ ਨੂੰ ਪਿਆਰ ਕਰਦੇ ਆ, ਪਰ ਦਾਤੇ ਦੇ ਬਚਨਾਂ ਨੂੰ ਪਿਆਰ ਨਹੀਂ ਕਰਦੇ। ਦਾਤ ਪਿਆਰੀ ਵਿਸਰਿਆ ਦਾਤਾਰਾ। ਆਪਾਂ ਨੇ ਵਿਸਰਨਾ ਦਾਤਾ ਨੂੰ ਹੈ, ਦਾਤੇ ਨੂੰ ਪਿਆਰ ਕਰਨਾ, ਦਾਤੇ ਦੇ ਹੁਕਮ ਨੂੰ ਪਿਆਰ ਕਰਨਾ, ਦਾਤੇ ਦੇ ਬਚਨਾਂ ਨੂੰ ਪਿਆਰ ਕਰਨਾ। ਮੇਰਾ ਮਾਲਕ, ਅੱਜ ਦੀ ਕਥਾ ਨੂੰ ਆਪਾਂ ਇੱਥੇ ਹੀ ਸੰਪੰਨ ਕਰਦੇ ਹਾਂ, ਵਿਚਾਰ ਕਰਦੇ ਹਾਂ। ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਰੋਜ਼ ਦੀ ਤਰ੍ਹਾਂ ਉਹੀ ਸਿਮਰਨ, ਸਿਮਰਨ ਦੇ ਵਿੱਚ ਮਾਲਕ ਨੂੰ ਆਵਾਜ਼ਾਂ ਮਾਰਨੀਆਂ, ਆਵਾਜ਼ਾਂ। ਹਾਂ, ਉਸ ਤੋਂ ਪਹਿਲਾਂ ਦਾਸ ਨੇ ਆਖਿਆ ਨਾ ਕਿ ਜਿਹੜਾ ਗਿਣ ਕੇ ਦਸਵੰਧ ਕੱਢਦਾ, ਜਿਹੜਾ ਕੋਈ ਗਿਣ ਕੇ ਦਸਵੰਧ ਕੱਢਦਾ ਹੋਇਆ, ਉਹ ਦਾਸ ਨੂੰ ਦੱਸਣ ਦੀ ਜ਼ਰੂਰ ਕਿਰਪਾਲਤਾ ਕਰਿਓ, ਕਿਰਪਾਲਤਾ ਕਰਿਓ। ਫਿਰ ਦਾਸ ਵੀ ਦੇਖੇਗਾ ਕਿ ਜੇ ਤੁਸੀਂ ਦਾਤੇ ਨੂੰ ਪਿਆਰ ਕਰਦੇ ਹੋ, ਆਪਾਂ ਦਾਤੇ ਨੂੰ ਪਿਆਰ ਕਰਦੇ ਹਾਂ, ਕੀ ਦਾਤਾ ਵੀ ਆਪਾਂ ਨੂੰ ਪਿਆਰ ਕਰਦਾ, ਜਾਂ ਫਿਰ ਸਾਡੇ ਕੋਲੋਂ ਕਿਤੇ ਹੋਰ ਗਲਤੀ ਰਹਿ ਰਹੀ ਹੈ, ਕਿਤੇ ਹੋਰ ਗਲਤੀ ਰਹਿ ਰਹੀ ਹੈ। ਆਪਾਂ ਉਹਦੇ ਵੱਲ ਵੀ ਧਿਆਨ ਦੇਵਾਂਗੇ। ਉਹ ਗੁਰਮੁਖ ਪਿਆਰੇ ਜ਼ਰੂਰ ਦੱਸਣ ਦੀ ਕਿਰਪਾਲਤਾ ਕਰਨ।
ਤੇ ਹੁਣ ਰੋਜ਼ ਦੀ ਤਰ੍ਹਾਂ ਜਿਹੜਾ ਸਿਮਰਨ ਹੈ, ਅੰਦਰ ਪੌਣ ਜਾਂਦੀ ਹੈ, ਵਾਹ ਉਚਾਰਨ ਕਰਨਾ, ਬਾਹਰ ਪੌਣ ਆਉਂਦੀ ਹੈ, ਗੁਰੂ ਉਚਾਰਨ ਕਰਨਾ, ਆਪਣੀ ਆਵਾਜ਼ ਨੂੰ ਆਪ ਸੁਣਨਾ। ਗਾਵੀਏ ਸੁਣੀਏ ਮਨ ਭਉ, ਮਨ ਰੱਖੀਏ ਭਾਉ ਦਾ ਫਾਰਮੂਲਾ ਯਾਦ ਰੱਖਣਾ। ਗੁਰਮੁਖ ਪਿਆਰਿਓ, ਕਰੋ ਜੀ ਨੇਤਰ ਬੰਦ, ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।